ਸਤਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਅੰਦਰ ਬੇਅਦਬੀ ਕਰਨ ਵਾਲੀ ਨਕਾਮ ਕੋਸ਼ਿਸ਼ ਕਰਨ ਵਾਲੇ ਨੂੰ ਆਪ ਜੀ ਨੇ ਵਿੱਚ ਵਰਤ ਕਰਕੇ ਪਾਤਸ਼ਾਹ ਜੀ ਗੁਰਮੁਖਾਂ ਪਾਸੋਂ ਸੋਧਾ ਲਵਾ ਕੇ ਸੇਵਾ ਲਈ ਪਾਤਸ਼ਾਹ ਜੀਓ ਉਸ ਦਿਨ ਦੀ ਮਿੱਠੀ ਯਾਦ ਤਾਜ਼ਾ ਕਰਦਿਆਂ ਹੋਇਆਂ ਆਪ ਜੀ ਦੇ ਸਮੂੱਚੇ ਖਾਲਸਾ ਪੰਥ ਵੱਲੋਂ ਸਤਿਗੁਰੂ ਜੀ ਆਪ ਜੀ ਦੇ ਪਾਵਨ ਚਰਨਾਂ ਵਿੱਚ ਅਰਦਾਸ ਬੇਨਤੀ ਹੈ ਕਿਰਪਾ ਕਰੋ ਜੀ ਸਰਕਾਰਾਂ ਨੂੰ ਸਮਤ ਬਖਸ਼ੋ 18 ਦਸੰਬਰ 2023 ਨੂੰ ਕੀਤੇ ਜਾਂਦੇ ਇੱਕ ਦੁਸ਼ਟ ਨੇ ਸੱਚਖੰਡ ਸ਼੍ਰੀ ਹਰਮੋਣਪੁਰ ਸਾਹਿਬ ਦੇ ਅੰਦਰ ਜੰਗਲਾਟਾਂ ਦੇ ਵਿਅਕਤੀਤਮਕ ਕਰਨ ਦੀ ਨਾਕਾਮ ਕੋਸ਼ਿਸ਼ ਕੀਤੀ ਸੰਗਤਾਂ ਨੇ ਉਸ ਦੁਸ਼ਟ ਨੂੰ ਸੋਧਾ ਲਾਗ ਕੇ ਜੰਗਲਾਂ ਦੇ ਰਾਹ ਵਿੱਚ ਤੋੜਿਆ ਪਰ ਅਫਸੋਸ ਕਿ ਉਸ ਦੁਸ਼ਟ ਦੀ ਹੁਣ ਤੱਕ ਕੋਈ ਵੀ ਸਰਕਾਰਾਂ ਪਛਾਣ ਨਹੀਂ ਕਰ ਸਕੀਆਂ ਸੈਂਕੜੇ ਬਦਲੀਆਂ ਦੇ ਵਿੱਚੋਂ ਹੁਣ ਤੱਕ ਕੋਈ ਵੀ ਜਿਹੜਾ ਇਹਦਾ ਮਾਸਟਰ ਮਾਈਂਡ ਹੈ ਜਿਹੜਾ ਇਹ ਸਾਰਾ ਕੰਮ ਕਰਵਾ ਰਿਹਾ ਹੈ ਉਹ ਸੰਘਟ ਦੇ ਸਾਹਮਣੇ ਸਰਕਾਰਾਂ ਵੱਲੋਂ ਖੁਫੀਆ ਤੰਤਰ ਵੱਲੋਂ ਪ੍ਰਸ਼ਾਸਨ ਦੇ ਵੱਲੋਂ ਬਿਲਕੁਲ ਨਹੀਂ ਜਾਂਦਾ ਗਿਆ 18 ਦਸੰਬਰ 2021 ਨੂੰ ਸ਼੍ਰੀ ਦਰਬਾਰ ਸਾਹਿਬ 'ਤੇ ਇੱਕ ਦੁਸ਼ਟ ਦੇ ਵੱਲੋਂ ਜੰਗਲਾ ਟੱਪ ਕੀ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਇਸ ਘਟਨਾ ਨੂੰ ਦੋ ਸਾਲ ਬੀਤ ਜਾਣ ਦੇ ਬਾਵਜੂਦ ਵੀ ਅੱਜ ਤੱਕ ਪ੍ਰਸ਼ਾਸਨ ਸਿੱਖ ਸੰਗਤ ਨੂੰ ਕੋਈ ਵੀ ਜਵਾਬ ਨਹੀਂ ਦੇ ਸਕਿਆ ਕਿ ਇਹ ਬੇਅਦਬੀ ਦੀ ਘਟਨਾ ਨੂੰ ਅੰਜਾਮ ਕਿਸੇ ਕਹਿਣ ਦੇ ਵੱਲੋਂ ਦਿੱਤਾ ਗਿਆ ਸੀ ਜਾਂ ਫਿਰ ਬੇਅਦਬੀ ਕਰਨ ਵਾਲਾ ਕੌਣ ਸੀ, ਕਿੱਥੇ ਦਾ ਰਹਿਣ ਵਾਲਾ ਸੀ। ਇਸ ਬਿਆਦਬੀ ਦੀ ਘਟਨਾ ਨੂੰ 2 ਸਾਲ ਪੂਰੇ ਹੋਣ ਉਪਰੰਤ ਸਿੱਖ ਸੰਗਤ ਦੇ ਵੱਲੋਂ ਸਰਕਾਰਾਂ ਖਿਲਾਫ ਰੋਸ ਜਤਾਇਆ ਗਿਆ ਸਿੱਖ ਸੰਗਤ ਦੇ ਵੱਲੋਂ ਸਖਸ਼੍ਰੀਏ ਕਾਕਤ ਸਾਹਿਬ ਵਿਖੇ ਅਰਦਾਸ ਵੀ ਕੀਤੀ ਗਈ ਆਪ ਜੀ ਦੀ ਪਾਵਨ ਗੁਰਬਾਣੀ ਦੇ ਮਹਾਵਾਕ ਹਨ ਜੇ ਜੀਵ ਐ ਪਤ ਲੱਥੀ ਜਾਏ ਸਭ ਹਰਾਮ ਜੇਤਾ ਕਿਸ਼ ਖਾਏ ਤੇ ਪਹਿਰਾ ਦਿੰਦਿਆਂ ਹੋਇਆਂ ਸਤਿਗੁਰੂ ਜੀ ਉਹ ਆਪ ਜੀ ਦੇ ਗੁਰਮਖੀ ਸਾਨੇ ਕੁਫੀਆ ਤੰਤਰ ਵੱਲੋਂ ਗੁਰੂ ਗ੍ਰੰਥ ਗੁਰੂ ਪੰਥ 'ਤੇ ਹੋਇਆ ਹਮਲਾ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਅੰਦਰ ਇਹ ਅਧਵੀ ਕਰਨ ਵਾਲੀ ਨਕਾਮ ਕੋਸ਼ਿਸ਼ ਕਰਨ ਵਾਲੇ ਨੂੰ ਆਪ ਜੀ ਨੇ ਵਿੱਚ ਵਰਤ ਕਰਕੇ ਪਾਤਸ਼ਾਹ ਜੀ ਗੁਰਮੁਖਾਂ ਪਾਸੋਂ ਸੋਦਾ ਲਵਾ ਕੇ ਸੇਵਾ ਲਈ ਪਾਤਸ਼ਾਹ ਜੀਓ ਉਸ ਦਿਨ ਦੀ ਮਿੱਠੀ ਪਿਆਰੀ ਯਾਦ ਤਾਜ਼ਾ ਕਰਦਿਆਂ ਹੋਇਆਂ ਆਪ ਜੀ ਦੇ ਸਮੁੱਚੇ ਖਾਲਸਾ ਪੰਥ ਵੱਲੋਂ ਸਤਿਗੁਰੂ ਜੀ ਆਪ ਜੀ ਦੇ ਪਾਵਨ ਚਰਨਾਂ ਵਿੱਚ ਅਰਦਾਸ ਬੇਨਤੀ ਹੈ ਕਿਰਪਾ ਕਰੋ ਜੀ ਸਰਕਾਰਾਂ ਨੂੰ ਸਮਤ ਬਖਸ਼ੋ ਸਮੁੱਚੇ ਖਾਲਸਾ ਪੰਥ ਨੂੰ ਵਰਤ ਕਰਕੇ ਸਤਿਗੁਰੂ ਜੀ ਚੜ੍ਹਦੀ ਕਲਾ ਵਿੱਚ ਰੱਖ ਕਰਕੇ ਹਰ ਦੀਵਾਨ ਹਰ ਮੈਦਾਨ ਫਤਿਹ ਬਖਸ਼ਣ ਵਾਸਤੇ ਆਪ ਜੀ ਦੇ ਪਾਵਨ ਤਰਣਾ ਵਿੱਚ ਅਰਦਾਸ ਬੇਨਤੀ ਹੈ ਪਾਤਸ਼ਾਹ ਕਿਰਪਾ ਕਰਨੀ ਸਮੁੱਚੇ ਖਾਲਸਾ ਪੰਥ ਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖਣਾ ਸਲੂਕ ਇਫਾਕ ਚੜ੍ਹਦੀ ਕਲਾ ਦੀਆਂ ਦਾਤਾਂ ਆਪ ਸਿਚਰਣਮੇ ਕਰਕੇ ਬੈਠਣ ਦੀ ਸਮਰੱਥਾ ਬਖਸ਼ਿਸ਼ ਕਰਨੀ ਗੁਰੂ ਗ੍ਰੰਥ ਗੁਰੂ ਪ੍ਰੰਥ ਦੇ ਸਦਾ ਸਕੇ ਪਾਤਸ਼ਾਹ ਚੜ੍ਹਦੀ ਕਲਾ ਵਿੱਚ ਰਹਿਣ ਦੇ ਬਲੰਦੂਮ ਪ੍ਰਦਾਨ ਕਰਨੇ ਜਿਨ੍ਹਾਂ ਦਿਨਾਂ ਗੁਰਮਖਾਂ ਨੇ ਸਤਗੁਰੂ ਜੀ ਆ ਕੀ ਦੇ ਪਾਵੋ ਤਰਣਾ ਵਿੱਚ ਹਾਜ਼ਰੀ ਭਰੀ ਹੈ ਸਬਨਾ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ ਤਿਲ ਫੁੱਲ ਪੇਟਾਵਾਂ ਪ੍ਰਵਾਨ ਕਰਨੀਆਂ ਜਥੇਦਾਰ ਗਨੀ ਰਗੂ ਵਿਸੂਨ ਨੇ ਕਿਹਾ ਕਿ ਵਿਦਵੀ ਮਾਮਲੇ ਸ ਅਜੇ ਤੱਕ ਸਰਕਾਰਾਂ ਵੱਲੋਂ ਕੋਈ ਵੀ ਇਨਸਾਫ ਸਿੱਖ ਸੰਗਤ ਨੂੰ ਨਹੀਂ ਦਿੱਤਾ ਗਿਆ ਉਹਨਾਂ ਨੇ ਕਿਹਾ ਕਿ ਕਿਣੀ ਮਿੱਠੀ ਸਾਜਿਸ਼ ਤਹਿਤ ਵਿਦਵੀਆਂ ਕਰਵਾਈਆਂ ਚੱ ਰਹੀਆਂ ਨੇ ਪ੍ਰਸ਼ਾਸਨ ਵੱਲੋਂ ਹੁਣ ਤੱਕ ਕੋਈ ਵੀ ਦੋਸ਼ੀ ਫੜ ਕੇ ਸਾਹਮਣੇ ਨਹੀਂ ਲਿਆਂਦਾ ਗਿਆ ਸਿੰਘ ਸਾਹਿਬ ਦੋ ਸਾਲ ਪੂਰੇ ਹੋ ਚੁੱਕੇ ਸੱਚਖੰਡ ਸ੍ਰੀ ਬਰਨਾਨ ਦੇਖੇ ਬੇਅਦਬੀ ਦੀ ਕੋਸ਼ਿਸ਼ ਕੀਤੀ ਗਈ ਜੀ ਅਜੇ ਤੱਕ ਜਿਹੜੇ ਦੋਸ਼ੀ ਹੈ ਦੀ ਪਛਾਣ ਨਹੀਂ ਕੀਤੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਸਤਿ ਸ੍ਰੀ ਅਕਾਲ ਜਿਲੇ ਪਈ ਸਾਲਾਤ ਨੂੰ ਪੰਜਾਬ ਦੇ ਅੰਦਰ ਔਰ ਪੰਜਾਬ ਤੋਂ ਬਾਹਰ ਜੋ ਸਰਦਾਰ ਜੀ ਸਾਹਿਬ ਜੀ ਦੀਆਂ ਵਿਅਤਮੀਆਂ ਹੋ ਰਹੀਆਂ ਨੇ ਔਰ ਇਹ ਜਿਹੜਾ ਤੌਰ ਹੈ ਇਹ ਬਾਦਸਤੂਰ جاری ਹੈ ਸਭ ਕਾਰ ਕਰਦੇ ਹੋਏ ਔਰ ਪੂਰੇ ਪੰਥ ਨੂੰ ਬਹੁਤ ਵੱਡਾ ਉਸ ਵਕਤ ਤੱਕਾ ਲੱਗਾ ਕਿ ਜੋ 18 ਦਸੰਬਰ 2021 ਨੂੰ ਕੀਤੇ ਜਾਂਦੇ ਇੱਕ ਦੁਸ਼ਟ ਨੇ ਸੱਚਖੰਡ ਸ੍ਰੀ ਹਰਮੋਣਪੁਰ ਸਾਹਿਬ ਜੀ ਦੇ ਅੰਦਰ ਜੰਗਲਾਂ ਟਪ ਕੇ ਯਤਪੀ ਅਭਿ ਕਰਨ ਦੀ ਨਾਕਾਮ ਕੋਸ਼ਿਸ਼ ਕੀਤੀ ਜਾਂਦਾ ਹੈ। ਔਰ ਸੰਗਤਾਂ ਨੇ ਉਸ ਦੁਸ਼ਟ ਨੂੰ ਸੋਧਾ ਲਾਗ ਕੇ ਨਰਕਾਂ ਦੇ ਰਾਹ ਵਿੱਚ ਤੋੜਿਆ ਪਰ ਅਫਸੋਸ ਕਿ ਉਸ ਦੁਸ਼ਟ ਦੀ ਹੋ ਤੱਕ ਕੋਈ ਵੀ ਸਰਕਾਰਾਂ ਪਛਾਣ ਨਹੀਂ ਕਰ ਸਕੀਆਂ। ਉਸ ਦਾ ਕੋਈ ਵੀ ਪਛਾਣ ਪੱਤਰ, ਕੋਈ ਵੀ ਆਧਾਰ ਕਾਰਡ, ਉਸ ਦਾ ਕੋਈ ਵੀ ਲਿੰਕ, ਉਸ ਦਾ ਕੋਈ ਵੀ ਪਰਿਵਾਰ ਉਸ ਡਿਗਰੀ ਦੀ ਜਾਣਕਾਰੀ ਹੁਣ ਤੱਕ ਸੰਗਤ ਦੇ ਸਾਹਮਣੇ ਸਰਕਾਰਾਂ ਪ੍ਰਸ਼ਾਸਨ ਕੂਟियਤ ਅੰਤਰ ਜਿਹੜਾ ਉਹ ਨਹੀਂ ਰੱਖ ਸਕਿਆ ਔਰ ਬੜੀ ਅਫਸੋਸ ਦੀ ਗੱਲ ਹੈ ਕਿ ਸੈਂਕੜੇ ਗਦਮੀਆਂ ਜੇ ਜੋ ਜੋ ਪਾਣਾ ਹੈ ਉਹ ਵਾਪਰ ਚੁੱਕਾ ਪਰ ਇਹਨਾਂ ਸੈਂਕੜੇ ਬੇਦੁਲੀਆਂ ਦੇ ਵਿੱਚੋਂ ਹੁਣ ਤੱਕ ਕੋਈ ਵੀ ਜਿਹੜਾ ਇਹਦਾ ਮਾਸਟਰ ਮਾਈਂਡ ਹੈ ਜਿਹੜਾ ਇਹ ਸਾਰਾ ਕੁਝ ਕਰਵਾ ਰਿਹਾ ਉਹ ਸੰਗਤ ਦੇ ਸਾਹਮਣੇ ਸਰਕਾਰਾਂ ਵੱਲੋਂ ਕੂਫੀਅਤ ਅੰਤਰ ਵੱਲੋਂ ਪ੍ਰਸ਼ਾਸਨ ਦੇ ਵੱਲੋਂ ਬਿਲਕੁਲ ਨਹੀਂ ਜਾਂਦਾ ਗਿਆ ਔਰ ਅੱਜ ਪੰਥ ਦੀ ਸਤਕਾਰ ਜਥੇਬੰਦੀ ਦਲ ਖਾਲਸਾ ਵੱਲੋਂ ਸ਼੍ਰੀ ਅਕਾਲ ਪਤਸ਼ਾਹਬ ਜੀ ਦੇ ਉਸ 18 ਦਸੰਬਰ 2021 ਦੀ ਘਟਨਾ ਨੂੰ ਯਾਦ ਕਰਦਿਆਂ ਹੋਏ ਆ ਜਿਸ ਦਿਨ ਸਮੁੱਚੇ ਸਿੱਖ ਤੇ ਹਿਰਦੇ ਬੁਸਰੇ ਗਏ ਕਿ ਉਸ ਦੁਸ਼ਟ ਨੇ ਸੱਚਖੰਡਿ ਸ਼੍ਰੀ ਹਮੰਦਰ ਸਾਹਿਬ ਦੇ ਅੰਦਰ ਜੰਗਲਾਟਾਪ ਕੇ ਬਦਬੀ ਕਰਨ ਦੀ ਕੋਸ਼ਿਸ਼ ਕੀਤੀ ਉਸ ਦਿਨ ਨੂੰ ਯਾਦ ਕਰਦਿਆਂ ਹੋਇਆ ਛੇ ਅਕਾਲ ਤਖਸੈਬ ਦੇ ਸਾਨੂੰ ਅਰਦਾਸ ਬੇਨਤੀ ਕੀਤੀ ਆ ਗੁਰ ਚਰਨਾ ਵਿੱਚ ਅਰਦਾਸ ਕੀਤੀ ਹੈ ਕਿ ਸਤਿਗੁਰੂ ਜੀ ਮਿਹਰ ਕਰੋ ਕਿ ਜਿਹਨੀਆਂ ਵੀ ਗੁਰੂ ਸਾਹਿਬ ਦੀਆਂ ਬਦਬੀਆਂ ਹੋਈਆਂ ਨੇ ਉਹਨਾਂ ਬਦਬੀਆਂ ਦੇ ਦੋਸ਼ੀ ਜਿਹੜੇ ਨੇ ਉਹ ਆਪ ਹੀ ਆਪ ਦੀ ਕਿਰਪਾ ਕਰੋ ਕਿਉਂਕਿ ਸਰਕਾਰਾਂ ਤੋਂ ਸਾਡੀ ਆਸ ਜਿਹੜੀ ਹੈ ਉਹ ਬਿਲਕੁਲ ਖਤਮ ਹੋ ਚੁੱਕੀ ਹੈ ਸਰਕਾਰਾਂ ਨੇ ਸਾਨੂੰ ਨਿਆਂਸਾਫ ਦੇਣਾ ਔਰ ਅਸੀਂ ਨੂੰ ਸਰਕਾਰਾਂ ਨੇ ਉਹ ਜਿਹੜੇ ਬਿਰਬੇ ਬੇਨਦੋਚੀ ਨੇ ਮਾਸਟਰਮਾਈਂਡ ਨੇ ਉਹ ਸਾਡੇ ਸਾਹਮਣੇ ਕਰਨੇ ਨੇ ਇਹ ਅਰਦਾਸ ਕੀਤੀ ਗਈ ਹੈ ਕਿ ਵਿਆਹ ਵਿਆਹ ਕਰਨ ਵਾਲੇ ਜਿਹੜੇ ਦੋਸ਼ੀ ਨੇ ਜਿਹੜੇ ਕਰਵਾਉਣ ਵਾਲੇ ਦੋਸ਼ੀ ਨੇ ਉਹ ਸੰਗਤ ਦੇ ਸਾਹਮਣੇ ਸਤਿਗੁਰੂ ਮਿਹਰ ਕਰਕੇ ਉਹਨਾਂ ਦੇ ਚਿਹਰੇ ਲਿਆਉਣ ਔਰ ਸੰਗਤ ਆਪਣੇ ਸਹਾਬਾ ਨੂੰ ਉਹਨਾਂ ਦੀ ਸਜ਼ਾ ਹੋ ਦੇ ਸਕੇ ਜਿਵੇਂ ਲੱਗਦਾ ਕਿ ਗਿਣੀ ਵਿੱਚ ਸਾਜ਼ਿਸ਼ ਦੇ ਤਹਿਤ ਸਿੱਖ ਕੌਮ ਦੀ ਭਾਵਨਾਵਾਂ ਪਰਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਬਿਲਕੁਲ ਸਾਜ਼ਿਸ਼ ਕੀਤੀ ਜਾ ਰਹੀ ਹੈ ਜੀ ਕਿਉਂਕਿ ਇਹ ਸਾਰਾ ਕੁਝ ਸਹ ਸੁਭਾ ਨਹੀਂ ਹੋ ਰਿਹਾ ਇਹਦੇ ਪਿੱਛੇ ਇੱਕ ਪੂਰਾ ਪਲਾਨਡ ਪ੍ਰੋਗਰਾਮ ਹੁੰਦਾ ਹੈ ਕਿਉਂਕਿ ਹੁਣ ਤੱਕ ਦਾ ਕੋਈ ਵੀ ਗਦਬੀ ਦਾ ਦੋਸ਼ੀ ਜਿਹੜਾ ਫੜਿਆ ਗਿਆ ਉਹਦਾ ਪਿੱਛੇ ਉਹਦੇ ਪਿੱਛੇ ਕੌਣ ਹੈ ਹੁਣ ਤੱਕ ਸਾਨੂੰ ਪੁਲਿਸ ਨੇ ਪ੍ਰਸ਼ਾਸਨ ਨੇ ਸਰਕਾਰਾਂ ਨੇ ਕੂਫੀ ਏਜੰਸੀਆਂ ਨੇ ਹੁਣ ਤੱਕ ਕੋਈ ਵੀ ਜਿਹੜਾ ਤਾਂ ਬਸਟਰ ਮਾਈਂਡ ਹੈ ਉਹ ਸਾਹਮਣੇ ਨਹੀਂ ਲਿਆਂਦਾ ਇਸ ਤੋਂ ਇਸੇਤ ਹੁੰਦਾ ਹੈ ਕਿ ਇਹ ਸਾਰਾ ਕੁਝ ਜਿਹੜਾ ਇਹ ਪਲੈਨ ਕੀਤਾ ਜਾ ਰਿਹਾ ਹੈ ਔਰ ਸਿੱਖਾਂ ਦੇ ਮਨਾਂ ਨੂੰ ਬਹੁਤ ਭਾਰੀ ਠੇਸ ਪਹੁੰਚਾਉਂਦੇ ਰ ਰਿਹਾ ਕੀਤਾ ਜਾ ਰਿਹਾ ਹੈ ਤਾਜ਼ਾ ਮਾਮਲਾ ਸੁਲਤਾਨਪੁਰ ਲੋਧੀ ਦੇ ਜਿੱਥੇ ਵਰਦੀ ਚ ਜਿਹੜਾ ਪੁਲਿਸ ਗਈ ਹੈ ਬੂਟ ਪਾ ਕੇ ਹਾਂ ਉਹਦੀ ਵੀ ਅਸੀਂ ਇੱਕ ਕਮੇਟੀ ਬਣਾਈ ਹੋਈ ਆ ਕਮੇਟੀ ਰਿਪੋਰਟ ਇਹ ਰਹੀ ਇਹ ਬਿਆਨ ਲੈ ਰਹੀ ਹੈ ਉਹਦੇ ਆਉਣ ਤੋਂ ਬਾਅਦ ਰਿਪੋਰਟ ਆਉਣ ਤੋਂ ਬਾਅਦ ਜਿਹੜਾ ਅਸੀਂ ਦੱਸਾਂਗੇ ਕਿ ਕਿ ਸਰਕਾਰਾਂ ਲੱਗਦੇ ਚਾਹ ਜਿੰਨਾ ਖੁਫੀਆ ਤੱਤ ਸਰਕਾਰਾਂ ਕੋਲ ਜਿੰਸੀ ਹੈ ਜੇ ਸਰਕਾਰਾਂ ਚਾਹਤੇ ਦੋਸ਼ੀ ਬੇਰ ਕੰਨੀ ਹੋ ਸਕਦੀਆਂ ਨੇ ਬਿੱਲ ਪੜ੍ਹ ਸਕਦੀਆਂ ਨੇ ਬਹੁਤ ਹੀ ਵੱਡੀ ਗੱਲ ਨਹੀਂ ਹੈ ਅਸੀਂ ਦੇਖੋ ਦੋ ਦਿਨ ਪਹਿਲਾਂ ਸੰਸਦ ਤੇ ਹਮਲਾ ਦੁਬਾਰਾ ਜਿਹੜਾ ਸੀ ਉਹ ਹੋਇਆ ਤੇ ਉਹਨਾਂ ਦੇ ਘਰਾਂ ਤੱਕ ਜਾ ਕੇ ਉਹਨਾਂ ਦਾ ਸਾਰਾ ਕੁਝ ਜਿਹੜਾ ਸੀ ਉਹ ਸਰਕਾਰਾਂ ਦੇ ਨੱਬ ਰਿਹਾ ਔਰ ਬੰਦੇ ਵੀ ਤਕਰੀਰਾਂ ਪੜਾ ਰਹੇ ਨੇ ਕਿ ਬੇਅਦਬੀਆਂ ਦੇ ਦੋਸ਼ੀ ਨਹੀਂ ਫੜੇ ਜਾ ਸਕਦੇ ਕਿ ਬੇਅਦਬੀਆਂ ਕਰਵਾਉਣ ਵਾਲੇ ਦੋਸ਼ੀ ਦੇ ਸਾਹਮਣੇ ਨਹੀਂ ਆ ਸਕਦੇ ਸਭ ਕੁਝ ਕੀਤਾ ਜਾ ਸਕਦਾ ਪਰ ਸਰਕਾਰਾਂ ਦੀ ਨਰਾਇਕੀ ਕਹਿ ਲੋ ਨਾਕਾਮੀ ਕਹਿ ਲੋ ਜਾਂ ਉਹ ਕਰਨਾ ਨਹੀਂ ਚਾਹੁੰਦੀਆਂ ਜਾਂ ਸਿੱਖਾਂ ਨੂੰ ਇਨਸਾਫ ਜਿਹੜਾ ਇਸ ਦੇਸ਼ ਵਿੱਚੋਂ ਜਿਹੜਾ ਮਿਲਣ ਦੀ ਕੋਈ ਉਮੀਦ ਨਹੀਂ ਹੈ ਤੇ ਇਹ ਸਾਰ ਕੁਝ ਜਾਣਬੁੱਝ ਕੇ ਕੀਤਾ ਜਾ ਰਿਹਾ ਹੈ ਇਹ ਮਿਲ ਸਕਦਾ ਹੈ ਕਿ ਸਿੱਖ ਵਿਰੋਧੀ ਮਾਨਸਿਕਤਾ ਬਰਕਰਾਰ ਹੈ ਬਿਜਲੇ ਲੰਬੇ ਸਮੇਂ ਦੇ ਸਿੱਖ ਵਿਰੋਧੀ ਮਾਨਸਿਕਤਾ ਢੀ ਲਗਾਤਾਰ ਬਰਕਰਾਰ ਹੈ ਸਿੱਖਾਂ ਦੀ ਇਹ ਵਿਰੋਧੀ ਮਾਨਸਿਕਤਾ ਹੈ ਉਹ ਲਗਾਤਾਰ ਬਰਕਰਾਰ ਹੈ ਔਰ ਇਸੇ ਵਾਸਤੇ ਅੱਜ ਅਰਦਾਸ ਕੀਤੀ ਗਈ ਹੈ ਕਿ ਸਤਪੁਰ ਮੇਰ ਕਰਨ ਕੇ ਜਿਹੜੇ ਵਿਅਕਤੀਆਂ ਪਰਿਵਾਰਾਂ ਨੇ ਜਿਹੜੇ ਕਰ ਰਹੇ ਨੇ ਉਹ ਸੰਗਤ ਦੇ ਸਾਹਮਣੇ ਬੇਅਦਬੀ ਦੀ ਕੋਸ਼ਿਸ਼ ਕਰਨ ਵਾਲੇ ਨੂੰ ਸਿੱਖ ਸੰਗਤ ਦੇ ਵੱਲੋਂ ਸੋਦਾ ਲਾ ਦਿੱਤਾ ਗਿਆ ਸੀ ਪਰ ਇਹ ਮਾਮਲਾ ਥੋੜੀ ਸਮੇਂ ਬਾਅਦ ਹੀ ਠੰਡੇ ਵਸਤੇ ਪੈ ਗਿਆ ਜਦਕਿ ਹੁਣ ਇਸ ਮਾਮਲੇ ਨੂੰ 2 ਸਾਲ ਬੀਤ ਚੁੱਕੇ ਨੇ ਹਾਲਾਂਕਿ ਸ਼੍ਰੀ ਦਰਬਾਰ ਸਾਹਿਬ 'ਚ ਰੋਜ਼ ਵੱਡੀ ਗਿਣਤੀ 'ਚ ਸੰਗਤ ਨਸਮਸਕ ਹੁੰਦੀ ਹੈ ਥਾਂ ਥਾਂ ਉਤੇ ਇਸ ਸੇਵਾਦਾਰ ਮੌਜੂਦ ਵੀ ਹੁੰਦੇ ਨੇ ਪਰ ਇਸ ਦੇ ਬਾਵਜੂਦ ਵੀ ਦੁਸ਼ਤ ਦੇ ਵੱਲੋਂ ਹਿੰਮਤ ਕਰਕੇ ਵਿਆਦਬੀ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਜਿਸ ਦਾ ਅਸਲ ਮਾਸਟਰਮਾਈਂਡ ਕੌਣ ਸੀ ਅਜੇ ਤੱਕ ਪਤਾ ਨਹੀਂ ਲੱਗ ਸਕਿਆ ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ ਪੰਜਾਬੀ ਲੋਕ ਚੈਨਲ